ਡਾਕਟਰ ਦਲਜੀਤ ਸਿੰਘ ਚੀਮਾ ਜੀ ਸਾਡੇ ਨਾਲ ਮੌਜੂਦ ਨੇ। ਚੀਮਾ ਸਾਹਿਬ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਦਿੱਲੀ ਦੇ ਮੁੱਖ ਮੰਤਰੀ arvind kejriwal ਹੋਰਾਂ ਨੂੰ ਜਿਹੜੇ ਈਡੀ ਵੱਲੋਂ ਬੀਤੀ ਰਾਤ ਗ੍ਰਿਫਤਾਰ ਕਰ ਲਿਆ ਗਿਆ?
ਦੇਖੋ, ਦੇਰ ਆਏ ਦਰੁਸਤ ਆਏ, ਕਿਉਂਕਿ 9 ਵਾਰ ਲਗਾਤਾਰ ਸੰਮਨ ਈਡੀ ਦੇ ਜਾ ਚੁੱਕੇ ਸੀ। ਹੁਣ ਕਿਸੇ ਹੋਰ ਨੂੰ ਤਾਂ 9 ਵਾਰ ਦੀ ਜਿਹੜੀ ਹੈਗੀ ਹੈ ਇਹ ਫੈਸਿਲਿਟੀ ਮਿਲਦੀ ਨਹੀਂ ਹੈ। ਉਹ ਤਾਂ ਇੱਕ ਵਾਰੀ ਨਾ ਜਾਏ ਤੇ ਦੂਜੀ ਵਾਰੀ ਏਜੰਸੀ ਉਹਨੂੰ ਅਰੈਸਟ ਕਰਨ ਵਾਸਤੇ ਪਹੁੰਚਦੀ ਹੈ। ਪਰ ਇੱਕ ਸਪੈਸ਼ਲ ਫੇਵਰ ਜਿਹੜੀ ਹੈ ਉਹ ਮੁੱਖ ਮੰਤਰੀ ਹੋਣ ਕਰਕੇ ਐਕਸਟੈਂਡ ਕੀਤੀ ਗਈ ਕਿ 9 ਵਾਰੀ ਲਗਾਤਾਰ ਜਿਹੜੇ ਹੈ ਈਡੀ ਦੇ ਸੰਮਨ ਗਏ, ਪਰ ਉਹ ਨਹੀਂ ਜਾਂਦੇ ਸੀ। ਉਹ ਨਾ ਜਾਣ ਦਾ ਜਿਹੜਾ ਕਾਰਨ ਸੀ ਉਹਨਾਂ ਦਾ, ਉਹ ਬੜਾ ਅਜੀਬ ਸੀਗਾ। ਜਦੋਂ ਹਾਈ ਕੋਰਟ 'ਚ ਉਹਨਾਂ ਦੇ ਵਕੀਲ ਕਹਿ ਰਹੇ ਆ ਕਿ ਅਸੀਂ ਡਰਦੇ ਨਹੀਂ ਜਾਂਦੇ ਕਿ ਸਾਨੂੰ ਅਰੈਸਟ ਕਰ ਲੈਣਗੇ, ਤੇ ਡਰ ਕਿਸ ਗੱਲ ਦਾ ਸੀ? ਜੇ ਅੰਦਰ ਕੋਈ ਕਮਜ਼ੋਰੀ ਨਹੀਂ ਸੀ ਔਰ ਤੁਸੀਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਜਿਹੜੇ ਆ ਪਦ ਚਿੰਨ੍ਹਾਂ ਤੇ ਚੱਲਣ ਵਾਲੀ ਆਪਣੇ ਆਪ ਨੂੰ ਪਾਰਟੀ ਕਹਿੰਦੇ ਹੋ, ਤੇ ਡਰ ਕਿਸ ਗੱਲ ਦਾ ਸੀ ਫਿਰ? ਐਸੇ ਗੱਲ ਦਾ ਡਰ ਸੀ ਵੀ ਜਿਵੇਂ ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਨਹੀਂ ਮਿਲੀ, ਕਰਪਸ਼ਨ ਸਾਬਤ ਹੋ ਚੁੱਕੀ ਹੈ, ਸਤਿੰਦਰ ਜੈਨ ਨੂੰ ਜ਼ਮਾਨਤ ਨਹੀਂ ਮਿਲੀ, ਸੰਜੇ ਸਿੰਘ ਨੂੰ ਜ਼ਮਾਨਤ ਨਹੀਂ ਮਿਲੀ, ਤੇ ਹੁਣ ਕੇ ਕਵਿਤਾ ਦੇ ਜਿਹੜੇ ਨਵੇਂ ਖੁਲਾਸੇ ਕੀਤੇ ਆ ਕਿ 100 ਕਰੋੜ ਰੁਪਇਆ ਜਿਹੜਾ ਸ਼ਰਾਬ ਦੇ ਠੇਕੇਦਾਰਾਂ ਤੋਂ ਇਕੱਠਾ ਕਰਕੇ ਤੇ ਕੇਜਰੀਵਾਲ ਤੇ ਇਹਦੇ ਸਾਥੀਆਂ ਨੂੰ ਮਿਲਿਆ, ਉਹਦਾ ਡਰ ਸੀਗਾ। ਪਰ ਅਲਟੀਮੇਟਲੀ ਹੁਣ ਅਰੈਸਟ ਹੋ ਗਈ ਹੈ, ਇਸ ਕਰਕੇ ਹੁਣ ਨਵੇਂ ਖੁਲਾਸੇ ਕੀ ਹੁੰਦੇ ਆ ਇਹ ਤਾਂ ਇੰਤਜ਼ਾਰ ਕਰਨਾ।
ਪਰ ਆਮ ਆਦਮੀ ਪਾਰਟੀ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕਹਿੰਦੇ ਜਿਹੜੀ ਗ੍ਰਿਫਤਾਰੀ ਵੀ ਹੋਈ ਉਹ ਵੀ ਗਲਤ ਹੋਈ ਹੈ, ਈਡੀ ਹੈ ਜਾਂ ਹੋਰ ਕਿਸੇ ਦੇ ਜਿਹੜੀਆਂ ਜਾਂਚ ਏਜੰਸੀਆਂ ਉਹਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਕੇਂਦਰ ਸਰਕਾਰ ਵੱਲੋਂ ਕਹਿੰਦੇ।
ਨਹੀਂ, ਇਹਨਾਂ ਨੂੰ ਜਾ ਕੇ ਆਪਣਾ ਪੱਖ ਈਡੀ ਸਾਹਮਣੇ ਰੱਖਣਾ ਚਾਹੀਦਾ ਸੀ ਪਹਿਲਾਂ, ਅੱਜ ਕਿਉਂ ਰੱਖ ਰਹੇ ਆ? ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕੇਜਰੀਵਾਲ ਨੂੰ ਹੌਸਲਾ ਦੇਣਾ ਚਾਹੀਦਾ ਸੀ ਵੀ ਕੁਝ ਨਹੀਂ ਹੁੰਦਾ, ਤੂੰ ਚੱਲ ਜਾ ਕੇ ਪੇਸ਼ ਹੋ। ਉਦੋਂ ਤਾਂ ਇਹ ਸਾਰੇ ਆਰਾਮ ਨਾਲ ਬੈਠੇ ਸੀਗੇ, ਸਮਝਾਉਣਾ ਚਾਹੀਦਾ ਸੀ ਜਾ ਕੇ ਵੀ ਇੰਨਾ ਡਰਨ ਦੀ ਲੋੜ ਨਹੀਂ, ਕੋਈ ਨਹੀਂ, ਜਾ ਕੇ ਈਡੀ ਸਾਹਮਣੇ ਪੇਸ਼ ਹੋ। ਇੱਥੇ ਪੰਜਾਬ 'ਚ ਕਿੰਨਿਆਂ ਨੂੰ ਸੰਮਣ ਕਰਦੇ ਆ, ਉਹ ਜਾਂਦੇ ਆ ਨਾ, ਤੇ ਇਹ ਕਿਉਂ ਨਹੀਂ ਜਾ ਰਹੇ ਸੀ? ਕਿਉਂਕਿ ਅੰਦਰਲਾ ਡਰ ਸਤਾ ਰਿਹਾ ਸੀ ਕਿ ਕਰਪਸ਼ਨ ਇੰਨੀ ਜ਼ਿਆਦਾ ਓਪਨ ਹੋ ਚੁੱਕੀ ਹੈ, ਸਬੂਤ ਇੰਨੇ ਜ਼ਿਆਦਾ ਖਿਲਾਫ ਇਕੱਠੇ ਹੋ ਚੁੱਕੇ ਆ ਕਿ ਹੁਣ ਬਚਾਅ ਕਰਨਾ ਆਪਣਾ ਮੁਸ਼ਕਲ ਹੈ। ਔਰ ਜਿਹੜੀ ਪਾਰਟੀ ਇੰਡੀਆ ਅਗੇਂਸਟ ਕਰਪਸ਼ਨ ਦੇ ਵਿੱਚ ਜਿਹੜੀ ਹੈ ਇਮਾਨਦਾਰੀ ਦੇ ਨਾਂ ਦੇ ਉੱਤੇ ਜਿਹੜੀ ਹੈ ਸੱਤਾ 'ਚ ਆਈ ਸੀ, ਅੱਜ ਉਸ ਪਾਰਟੀ ਦਾ ਸੁਪਰੀਮੋ ਐਡੇ ਵੱਡੇ ਕਰਪਸ਼ਨ ਦੇ ਕੇਸ ਦੇ ਵਿੱਚ ਅੰਦਰ ਜਾ ਰਿਹਾ, ਇਹ ਮੈਂ ਸਮਝਦਾ ਇਸ ਤੋਂ ਵੱਡੀ ਹੋਰ ਬਦਕਿਸਮਤੀ ਵਾਲੀ ਗੱਲ ਕੀ ਹੋ ਸਕਦੀ।
ਮੁੱਖ ਮੰਤਰੀ ਦਿੱਲੀ ਵਾਸਤੇ ਰਵਾਨਾ ਹੋ ਚੁੱਕੇ ਨੇ, ਮੋਹਾਲੀ ਦੇ ਵਿੱਚ ਪ੍ਰਦਰਸ਼ਨ ਕੀਤਾ ਜਾਣਾ, ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਹੋਣਗੇ। ਕਹਿੰਦੇ ਅਸੀਂ ਬੀਜੇਪੀ ਦਾ ਪ੍ਰਦਰਸ਼ਨ ਕਰਾਂਗੇ ਕਿ ਜਾਂਚ ਏਜੰਸੀਆਂ ਦੀ ਦੁਰਵਰਤੋਂ ਬੀਜੇਪੀ ਕਿਉਂ ਕਰ ਰਹੀ ਹੈ। ਲੱਗਦਾ ਨਹੀਂਗਾ ਕਿ ਵਿਰੋਧ ਪ੍ਰਦਰਸ਼ਨ ਕਰਨ ਦਾ ਕੋਈ ਫਾਇਦਾ ਹੋਵੇਗਾ ਪਾਰਟੀ ਨੂੰ ਜਾਂ ਨੁਕਸਾਨ ਹੋਵੇਗਾ?
ਨਹੀਂ, ਹੁਣ ਕੀ ਫਾਇਦਾ ਹੋਏਗਾ? ਹੁਣ ਤਾਂ ਕੰਮ ਕੋਰਟ ਦੇ ਦਾਇਰੇ 'ਚ ਚਲਾ ਗਿਆ। ਹੁਣ ਤਾਂ ਪੁਲਿਸ ਜਿਹੜਾ ਈਡੀ ਆਪਣਾ ਰਿਮਾਂਡ ਲੈ ਕੇ ਆਏਗੀ ਕੋਰਟ ਤੋਂ, ਤੇ ਜੋ ਲੀਗਲ ਵੇ ਦੇ ਨਾਲ ਅਗਲੀ ਨੈਕਸਟ ਪ੍ਰੋਸੈਸ ਸ਼ੁਰੂ ਹੋ ਜਾਏਗੀ। ਇਸ ਕਰਕੇ ਹੁਣ ਕਿਸ ਗੱਲ ਦਾ ਮੈਂ ਤੁਸੀਂ ਵਿਰੋਧ ਕਰਨਾ? ਇਹ ਤਾਂ ਜਨਤਾ ਨੂੰ ਦੱਸੋ ਨਾ ਕਿ ਕਰਪਸ਼ਨ ਹੋਈ ਕਿਉਂ, ਤੁਸੀਂ ਵਾਅਦਾ ਕੀ ਕੀਤਾ ਸੀ? ਕੱਟੜ ਇਮਾਨਦਾਰ ਜਿਹਨਾਂ ਲੋਕਾਂ ਨੂੰ ਕਹਿੰਦੇ ਸੀ, ਉਹਨਾਂ ਦੀ ਜ਼ਮਾਨਤਾਂ ਕਿਉਂ ਨਹੀਂ ਹੁੰਦੀਆਂ?
ਇਸ ਕਰਕੇ ਹੁਣ ਨਵਾਂ ਕੰਮ ਸ਼ੁਰੂ ਹੋ ਗਿਆ ਕਿ ਐਡੇ ਵੱਡੇ ਕੇਸ 'ਚ ਗ੍ਰਿਫਤਾਰੀ ਹੋ ਗਈ ਤੇ ਕਹਿੰਦੇ ਮੈਂ ਮੁੱਖ ਮੰਤਰੀ ਵੀ ਰਹਿਣਾ।
ਉਹ ਜ਼ਿਕਰ ਹੋ ਰਿਹਾ ਸੀ, ਕਹਿੰਦੇ ਜੇਲ੍ਹ ਤੋਂ ਸਰਕਾਰ ਚੱਲੇਗੀ।
ਦੇਖੋ ਕਮਾਲ ਦੀ ਗੱਲ। ਤਿਹਾੜ ਜੇਲ੍ਹ ਦੇ ਵਿੱਚੋਂ ਜਿਹੜੀ ਹੈ ਸਰਕਾਰ ਫਿਰ ਇੱਕ ਨਹੀਂ ਚੱਲੇਗੀ, ਦੋ ਚੱਲੇਗੀ, ਪੰਜਾਬ ਵਾਲੀ ਵੀ ਉੱਥੋਂ ਚੱਲੇਗੀ। ਇਸ ਕਰਕੇ ਇਹ ਕੁਛ ਨਾ ਕੁਛ ਜਿਹੜੇ ਗੱਲੇ ਮੋਰੈਲਿਟੀ ਦੀ ਗੱਲ ਕਰਦੇ ਸੀ, ਐਥਿਕਸ ਦੀ ਗੱਲ ਕਰਦੇ ਸੀ, ਆਪਣੇ ਅੰਦਰ ਹੁਣ ਝਾਤੀ ਮਾਰਨੀ ਚਾਹੀਦੀ ਹੈ, ਅਸਤੀਫਾ ਦੇਣਾ ਚਾਹੀਦਾ।
ਪੰਜਾਬ ਸਰਕਾਰ ਉੱਥੋਂ ਕਿਉਂ ਚੱਲੂਗੀ? ਕੋਈ ਲੱਗਦਾ ਕਿ ਈਡੀ ਦਾ ਜਿਹੜਾ ਅਸਰ ਹੈ ਉਹ ਪੰਜਾਬ ਤੇ ਵੀ ਹੁੰਦਾ ਹੋਇਆ ਦਿਖਾਈ ਦੇਵੇਗਾ?
ਨਹੀਂ, ਸਾਡਾ ਤੇ MOU ਆ ਕਿ ਅਸੀਂ ਉਹਨਾਂ ਦੇ ਅੰਡਰ ਆ। ਅਸੀਂ ਤਾਂ ਆਪਣੇ ਆਪ ਨੂੰ ਸਰੈਂਡਰ ਕੀਤਾ ਹੋਇਆ MOU ਕਰਕੇ ਲੀਗਲੀ ਕਿ ਅਸੀਂ ਉਹਨਾਂ ਦੇ ਅੰਡਰ ਆ। ਸਾਡੇ ਅਫਸਰ ਰੋਜ਼ ਉੱਥੇ ਹੁਕਮ ਲੈਣ ਜਾਂਦੇ ਆ, ਸਾਡੇ ਫੈਸਲੇ ਉੱਥੋਂ ਜਾਂਦੇ ਆ। ਸਾਡੀ ਤਾਂ ਐਕਸਾਈਜ਼ ਪਾਲਿਸੀ ਜਿਹੜੀ ਉੱਥੋਂ ਹੀ ਬਣ ਕੇ ਆਈ ਸੀ, ਹਾਲੇ ਤੇ ਉਹ ਖੁੱਲ੍ਹਣੀ ਆ। ਉਹਦਾ ਜਿਹੜੀ ਹੈ ਉਹ ਈਡੀ ਹੋ ਸਕਦਾ ਇੱਥੇ ਵੀ ਆਵੇ, ਕਿਉਂਕਿ ਸਾਡੀ ਵੀ ਪਾਲਿਸੀ ਜਿਹੜੀ ਸੀ ਉੱਥੋਂ ਹੀ ਬਣ ਕੇ ਆਈ ਸੀ ਤੇ ਇਹੀ ਲੋਕ ਸੀ ਉਦੋਂ ਵੀ ਲੈਣ ਦੇਣ ਕਰਨ ਵਾਲੇ ਸਾਰੇ। ਤੇ ਇਸ ਕਰਕੇ ਸਾਡੇ ਤਾਂ ਦੂਜਾ ਵੀ ਕੰਮ ਮੇਰੇ ਖਿਆਲ ਤਿਆਰ ਹੀ ਹੋ ਜਾਣਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਖਾਸ ਤੌਰ ਤੇ ਡਾਕਟਰ ਦਲਜੀਤ ਸਿੰਘ ਚੀਮਾ ਜੀ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਦਾ ਖਾਸ ਤੌਰ ਤੇ ਕਹਿਣਾ ਕਿ ਈਡੀ ਅੱਗੇ ਪੇਸ਼ ਹੋ ਜਾਣਾ ਚਾਹੀਦਾ ਸੀ। 9 ਵਾਰ ਸੰਮਨ ਜਾਰੀ ਹੁੰਦੇ ਨੇ, ਉਹਨਾਂ ਨੂੰ ਪੇਸ਼ ਹੋ ਜਾਣਾ ਚਾਹੀਦਾ ਸੀ। ਹਾਲਾਂਕਿ ਪੇਸ਼ ਨਹੀਂ ਹੋਏ, ਹੁਣ ਮੁਸ਼ਕਲਾਂ ਵਧਦੀਆਂ ਹੋਈਆਂ ਵੀ ਦਿਖਾਈ ਦੇ ਰਹੀਆਂ ਨੇ ਅਤੇ ਮੁੱਖ ਮੰਤਰੀ ਦੇ ਅਹੁਦੇ ਤੋਂ ਨੈਤਿਕਤਾ ਦੇ ਆਧਾਰ ਤੇ arvind kejriwal ਹੋਰਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਨਾ ਕਿ ਤਿਹਾੜ ਜੇਲ੍ਹ ਤੋਂ ਸਰਕਾਰ ਚਲਾਉਣੀ ਚਾਹੀਦੀ ਹੈ। ਕੈਮਰਾ ਪਰਸਨ ਤਜਿੰਦਰ ਦੇ ਨਾਲ ਕਮਲਦੀਪ ਜੀ, ਮੀਡੀਆ, ਚੰਡੀਗੜ੍ਹ।